ਅੱਜ ਸਾਡੇ ਯਾਰ ਨੇ ਲੈ ਲਈ ਆ ਭਿੰਡੀ।
ਫਰਾਈ ਕਰਾਂਗੇ ਅੱਜ ਭਿੰਡੀ ਫਰਾਈ, ਭਿੰਡੀ ਫਰਾਈ।
ਹੈਲੀਕਾਪਟਰ ਨੇ ਕਹਿੰਦਾ ਅੱਜ ਭਿੰਡੀ ਖਵਾਉਣੇ, ਕਹਿੰਦਾ ਤੁਹਾਨੂੰ। ਇੱਕ ਦਿਨ ਅੱਗੇ ਵੀ ਇਹਨੇ ਭਿੰਡੀ ਬਣਾਈ ਸੀ ਤੇ ਬਹੁਤ ਸਵਾਦ ਭਿੰਡੀ ਬਣਾਉਂਦਾ ਜੀ ਮੁੰਡਾ। ਬਸ ਥੋੜ੍ਹੀਆਂ ਜਿਹੀਆਂ ਆਦਤਾਂ ਮਾੜੀਆਂ, ਬਾਕੀ ਗੱਭਰੂ ਕਾਇਮ। ਇੱਕ ਤਾਂ ਆਹ ਕੁੱਤਿਆਂ ਨੂੰ ਜਿਹੜੀ ਗਲ 'ਚ ਇਹਦੇ ਸੰਗਲੀ ਪਾਈ ਹੋਈ, ਇਹ ਨਿਸ਼ਾਨੀ ਆ, ਰੱਖਿਆ ਹੋਇਆ ਵਾਰਾ ਨਹੀਂ ਗਾ ਮੁੰਡਾ।
ਹਾਂਜੀ ਹਾਂਜੀ ਹਾਂਜੀ
ਹੈਂ, ਸਹੀ ਹੈ ਕਿ ਨਹੀਂ? ਹੋਰ ਸੁਣਾਓ ਫਿਰ ਸੱਜਣੋ, ਕੀ ਹਾਲ ਚਾਲ ਆ? ਅੱਜ ਖਵਾਉਣੀ ਆ ਰੂਪੇ ਨੇ ਸਾਨੂੰ ਭਿੰਡੀ। ਕਿਉਂ ਰੂਪੇ ਸਲਿਆਣੀ, ਖਵਾਏਂਗਾ ਫਿਰ ਭਿੰਡੀ?
ਹਾਂਜੀ। ਮੈਂ ਨਾ ਫਰਾਈ ਕਰਕੇ ਵੇਖੀ ਚੱਲ ਤੂੰ, ਬਣਦਾ ਕੀ ਆ ਉਹ ਦਸ ਮਿੰਟ
ਚੱਲ ਠੀਕ ਆ।
ਕੱਢ ਦਾਂਗੇ।
ਭਿੰਡੀ ਬਹੁਤ ਆ ਜੀ ਇਸ ਏਰੀਏ 'ਚ। ਆਪਣੇ ਤਾਂ ਯਾਰ ਭਿੰਡੀ ਨੂੰ ਵੀ ਤਰਸਦੇ ਹੀ ਰਹਿ ਗਏ। ਕੋਟੇ ਦੀ ਭਿੰਡੀ ਦਾ ਵੱਖਰਾ ਹੀ ਨਜ਼ਾਰਾ। ਇਸ ਏਰੀਏ 'ਚ ਭਿੰਡੀ ਬਹੁਤ ਜ਼ਿਆਦਾ ਹੁੰਦੀ ਹੈ ਜੀ। ਰੇਟ ਵੀ ਕੋਈ ਖਾਸ ਨਹੀਂ ਗਾ, ਚਾਲੀ ਕੁ ਰੁਪਈਏ ਕਿੱਲੋ ਆ ਭਿੰਡੀ ਇੱਥੇ। ਤੇ ਅੱਜ ਰੂਪਾ ਖਵਾਊਗਾ ਸਾਨੂੰ ਭਿੰਡੀ। ਸੁਣਾ ਫਿਰ ਰੂਪਿਆ ਕੋਈ ਗੱਲਬਾਤ ਭਿੰਡੀ ਬਾਰੇ, ਤੇਰਾ ਕੀ ਵਿਚਾਰ ਆ?
ਭਿੰਡੀ ਬਹੁਤ ਅੱਛੀ ਬਣਦੀ ਯਾਰ ਇੱਧਰਲੀ, ਪਾਣੀ ਮਿੱਠਿਆਂ ਦੀ ਭਿੰਡੀ ਆ।
ਹੂੰ ਭਿੰਡੀ ਦੇਖਣ ਨੂੰ ਐਂ ਲੱਗਦੀ ਹੈ ਜਿਵੇਂ ਪੱਕੀ ਹੁੰਦੀ ਆ, ਦੇਖੋ ਤੁਸੀਂ ਵੀ, ਪਰ ਬਿਲਕੁਲ ਲਵੀ ਆ ਭਿੰਡੀ। ਤੇ
ਕਰਦਾ ਨੇ ਅੱਜ ਕੱਲ੍ਹ ਫਰਾਈ ਸਾਰਾ ਕੁਛ,
ਅੱਜ ਕਹਿੰਦਾ ਫਰਾਈ ਕਰ ਦਿੰਦੇ ਆ ਭਿੰਡੀ ਭੁੰਡੀ ਸਾਰੀ, ਕਹਿੰਦਾ ਖਵਾ ਦਿੰਦੇ ਅੱਜ ਤੁਹਾਨੂੰ ਭਿੰਡੀ।
ਉਂਗਲਾਂ ਨਾਲ ਚੱਟਣ ਲਾਤੀਆਂ ਦਾ ਰੂਪਾਂ ਨੇ
ਮੁੰਡਾ ਸਬਜ਼ੀ ਸੁਬਜ਼ੀ ਤਾਂ ਐਂ ਬਣਾਉਂਦਾ ਵੀ ਬੰਦਾ ਉਂਗਲਾਂ ਚੱਟਦਾ ਰਹਿ ਜਾਂਦਾ। ਵੇਖੋ ਮੁੰਡੇ ਦੀ ਸਫਾਈ। ਇਹ ਚੀਰ ਰਿਹਾ ਮਿਰਚਾਂ, ਅਦਰਕ। ਅਦਰਕ ਨੂੰ ਕੀ ਕਹਿੰਦਾ ਸੀ? ਅਦਰਕ ਨੂੰ ਕੀ ਕਿਹਾ ਕਰੋ?
ਆ।
ਅੱਜ ਆਇਆ ਜੀ ਸਾਡੇ ਕੋਲ ਸਬਜ਼ੀ ਦੇਣ ਵਾਲਾ, ਤੇ ਮੁੰਡੇ ਨੂੰ ਪਤਾ ਨਾ ਲੱਗੇ ਵੀ ਸਬਜ਼ੀ ਮੈਂ ਜਿਹੜਾ ਇਹ ਸਬਜ਼ੀ ਦਾ ਨਾਂ ਲਵੇ ਤੇ ਉਹਨੂੰ ਨਾ ਪਤਾ ਲੱਗੇ।
ਮੈਂ ਉਹਨੂੰ ਆਪਣੇ ਮੈਂ ਉਹਨੂੰ ਪਾਈਆ ਕਵਾਂ, ਉਹ ਕਵੇ ਕਿ ਕਿੱਲੋ ਲਿਆ ਦਾਂ। ਮੈਂ ਕਿਹਾ ਫੇਰ ਕਵਾਂ ਪਾਈਆ, ਉਹ ਕਵੇ ਕਿੱਲੋ ਲਿਆ ਦਾਂ। ਫੇਰ ਮੈਂ ਉਹਨੂੰ ਕਿਹਾ ਅੱਧੇ ਚੋਂ ਅੱਧਾ, ਫੇਰ ਨਹੀਂ ਸਮਝ ਆਈ। ਫੇਰ ਉਹਨੂੰ ਮੈਂ ਪੁੱਛਿਆ, ਮੈਨੂੰ ਆਂਹਦਾ ਪਾ, ਮੈਂ ਕਿਹਾ ਪਾ ਹੀ ਲੈਣਾ। ਇੱਧਰ ਪਾ ਕਹਿੰਦੇ ਆ, ਆਪਣੇ ਅੱਧਾ ਪਾਈਆ ਕਹਿੰਦੇ ਆ ਪੰਜਾਬ 'ਚ। ਇਹ ਜਿਹੀ ਬੋਲੀ ਆ ਇੱਧਰ ਐਮ ਪੀ ਦੀ।
ਨਹੀਂ, ਅਦਰਕ ਨੂੰ ਫਿਰ ਕੀ ਕਹਿੰਦਾ ਸੀ ਉਹ?
ਇਹ ਅੱਜ ਕੱਲ੍ਹ ਨੂੰ ਹੋਰ ਹੀ ਬੋਲ।
ਅਦਰਕ ਘੱਟ ਪਾਇਆ ਕਰ, ਗਰਮੀ ਬਹੁਤ ਆ ਹਜੇ, ਤੇ ਸਾੜ ਨਾ ਕਢਾ ਦੇਈਂ।
ਇਹ ਜਿਹੜੀ ਆਈ ਜਿਹੜੀ ਗਰਮੀ ਨੂੰ ਆਂਹਦੇ ਗਰਮੀ ਚੀਜ਼ ਮਾਰ ਰਹੀ ਆ, ਗਰਮੀ ਬਿਲਕੁਲ ਹੁਣ ਮਹਿਸੂਸ ਘੱਟ ਹੋ ਰਹੀ ਆ। ਮੀਂਹ ਇੱਧਰ ਪਏ ਆ ਰਤਲਾਮ ਆ ਏਰੀਆ ਵਾਲਾ, ਇੱਧਰ ਠੰਡ ਹੁੰਦੀ ਆ, ਕੋਈ ਮੱਛਰ ਨਹੀਂ, ਕੋਈ ਇੱਧਰ ਭੱਬੂ ਭੁੱਬੂ ਨਹੀਂ ਗਾ। ਵਧੀਆ ਸੁੱਖ ਦੀ ਨੀਂਦ ਸੌਂਦੇ ਆ, ਬਿਲਕੁਲ ਫਰੀ ਹੋ ਗਈ, ਕੋਈ ਬਾਤ ਨਹੀਂ।
ਪਹਿਲਾਂ ਤਾਂ ਜਦੋਂ ਆਏ ਆਏ ਸੀਗੇ ਬਹੁਤ ਗਰਮੀ ਸੀਗੀ, ਪਰ ਹੁਣ ਮੌਸਮ ਬਹੁਤ ਵਧੀਆ।
ਪਹਿਲਾਂ ਬਹੁਤ ਗਰਮੀ ਸੀ, ਮੌਸਮ ਚੇਂਜ ਹੋ ਗਿਆ ਜੀ।
ਤੇ ਇਹ ਆਪਣਾ ਘਰ ਬਾਹਰ, ਰਸੋਈਆਂ ਆਪਣੀਆਂ ਪੱਕੀਆਂ ਮਸ਼ੀਨਾਂ ਅੱਗੇ ਬਣੀਆਂ ਹੋਈਆਂ। ਆਹ ਤੁਸੀਂ ਟਾਇਰ ਦੇਖਦੇ ਆ ਜਿਹੜਾ, ਇਹਦੇ ਪਰਲੇ ਪਾਸੇ ਸਾਡੀ ਰਸੋਈ ਆ ਪੱਕੀ।
ਜਿਹਨੂੰ ਪਿਆਜ਼
ਕੋਈ ਕੁੱਤੇ ਬਿੱਲੇ ਦਾ ਡਰ ਨਹੀਂ, ਸਾਰਾ ਕੁਛ ਵਿੱਚ ਰੱਖ ਕੇ ਲੋਕ ਹੋ ਜਾਂਦਾ।
ਹਾਂਜੀ, ਜਿਹਨੂੰ ਪਿਆਜ਼ ਕੌੜਾ ਲੱਗਦਾ ਜੀ, ਅੱਖਾਂ 'ਚ ਪਾਣੀ ਆਉਂਦਾ ਜਦੋਂ ਆਪਾਂ ਪਿਆਜ਼ ਕੱਟਦੇ ਹਾਂ, ਤੁਸੀਂ ਇੰਨੀ ਕੁ ਗੰਢ ਲੈ ਕੇ ਕੰਨ ਮਗਰ ਲਾ ਲੈਣੀ ਆ ਜੀ, ਐਸੇ ਕਰਕੇ ਜਮਾਂ ਪਾਣੀ ਨਹੀਂ ਆਊਗਾ, ਕੋਈ ਅੱਖਾਂ ਨਹੀਂ ਮੱਚਣਗੀਆਂ।
ਤੇ
ਆਹ ਤੁਹਾਡੇ ਸਾਹਮਣੇ ਆਰਾਮ ਨਾਲ ਗੰਢੇ ਚੀਰ ਕੇ ਵਿਖਾਉਂਦੇ ਤੁਹਾਨੂੰ। ਇਹ
ਇਹ ਟਰੈਕ ਜਦੋਂ ਸਾਡੇ ਨਾਲ ਪਹਿਲਾਂ ਆਇਆ ਸੀਗਾ, ਇਹਨੇ ਉਦੋਂ ਵੀ ਦੱਸਿਆ ਸੀ ਵੀ ਪਿਆਜ਼ ਜੇ ਅੱਖਾਂ 'ਚੋਂ ਪਾਣੀ ਕੱਢਦਾ ਤੇ ਪਿਆਜ਼ ਦੀ ਛਿੱਲ ਜਾਂ ਗੰਢ ਜਿਹੀ ਲੈ ਕੇ ਕੰਨ ਦੇ ਪਿੱਛੇ ਟੰਗ ਲਓ ਤੇ ਤੁਹਾਡੀਆਂ ਅੱਖਾਂ ਦੇ ਵਿੱਚੋਂ ਕਦੇ ਵੀ ਪਾਣੀ ਨਹੀਂ ਨਿਕਲੂ।
ਕੰਨ ਮਗਰ ਐਂ ਰੱਖਣੀ ਹੈ ਜੀ, ਪਾਣੀ ਨਾਲ ਕੌੜਾ ਕੜੱਤਣ ਲੱਗੂਗੀ ਜੀ।
ਝੋਨੇ ਬਸ ਆਏ ਖੜੇ ਆ ਜੀ, ਆਹ ਦੇਖ ਲਓ। ਬਸ ਪੰਜਾਂ ਸੱਤਾਂ ਦਿਨਾਂ 'ਚ ਫੁੱਲ ਕੰਮ ਚੱਲ ਪਊਗਾ, ਅੱਠ ਦਸ ਵਿੱਘੇ ਰੋਜ਼ ਦੇ ਹੁੰਦੇ ਆ। ਇਹ ਆਪਣੀ ਖੜੀ ਆ ਗੱਡੀ, ਇਹ ਟਰੋਲੀ ਆ ਆਪਣੀ, ਦੂਜੀ ਮਸ਼ੀਨ ਆਪਣੀ ਸ਼ੋਪੁਰ ਆ, ਉਹ ਆਪਣੀ ਕੰਬਾਈਨ ਖੜੀ ਆ ਪ੍ਰੀਤੋ। ਤੇ ਮੁੰਡੇ ਥੋੜ੍ਹਾ ਬਹੁਤਾ ਦੇਖਭਾਲ ਕਰ ਰਹੇ ਆ, ਹੈ ਨਹੀਂ ਇਸ ਟਾਈਮ ਆਪਣੇ ਕੋਲੇ। ਆਪਾਂ ਇੱਥੇ ਰੂਪੇ ਨਾਲ ਮੈਂ ਕਿਹਾ ਚਲੋ ਗੱਲਾਂ ਬਾਤਾਂ ਕਰ ਲਈਏ। ਇਹ ਆ ਜੀ ਰੂਪਾ ਸੁਲਹਾਣੀ। ਇਹਨੂੰ ਪੁੱਛਿਆ ਵੀ ਇਹ ਐਡੀ ਮੋਟੀ ਸੰਗਲੀ ਕਿਉਂ ਪਾਈ ਹੈ ਗਲ 'ਚ?
ਆਏ ਟਮਾਟਰ ਵੀ ਵਿੱਚ ਭਿੰਡੀ ਦੇ ਡਾਲ ਦਿਓ ਜੀ।
ਇਹ ਕਹਿੰਦਾ ਵੀ ਇਹ ਆ ਵੀ ਮੈਂ ਰੱਖਿਆ ਹੋਇਆ, ਜਿਨ੍ਹਾਂ ਦੇ ਨਹੀਂ ਪਾਈ ਉਹ ਬਾਹਰਾਂ ਹੁੰਦੇ ਆ।
ਨਹੀਂ, ਮਾਂ ਪਿਓ ਨੇ ਨਸ਼ੇ ਬਣਾ ਕੇ ਦਿੱਤੀ ਹੈ ਮੇਰੇ ਫਾਦਰ ਸਾਹਿਬ ਨੇ, ਸ਼ੌਂਕ ਨੂੰ ਪਾਓ ਤੁਸੀਂ।
ਅੱਛਾ ਅੱਛਾ,
ਹਾਂਜੀ, ਦੀਵਾਲੀ ਵਾਲੇ ਦਿਨ, ਅਗਲੀ ਦੀਵਾਲੀ ਦੇ।
ਠੀਕ। ਤੇ ਸਰਪੰਚੀ ਦਾ ਆਪਣੀ ਕੀ ਮਾਹੌਲ ਆ? ਮੈਨੂੰ ਲੱਗਦਾ ਸਰਪੰਚੀ ਆਪਣੇ ਪਿੰਡ ਵਾਹਵਾ ਸਰਗਰਮ ਹੋਏ ਫਿਰਦੇ ਆ।
ਸਰਪੰਚੀ ਸਰਪੰਚੀ ਰੰਗੜ ਤੇ ਦੇ ਦੇਣੀ ਡਾਂਗ ਨਾਲ ਇੱਕ ਹੀ ਧੱਕੇ ਨਾਲ ਸਰਪੰਚੀ। ਰੰਗੜ ਵਾੜਾ ਫਿਰਦਾ ਮੁੱਠੀਆਂ ਸੀਗਾ ਥੁੱਕਦਾ ਕਰਦਾ ਨੇ ਕੀ ਹਾਜਮੋਲਾ ਰੰਗੜ ਦਾ ਪੂਰਾ। ਵੇਖੀ ਚੱਲ ਆਪਾਂ ਜਾ ਕੇ ਲੈਣੀ ਪਾਲਟੀ ਰੰਗੜ ਤੋਂ।
ਕਿਹੜਾ ਕਿਹੜਾ ਰੰਗੜ?
ਰੰਗੜ ਪੀਤਾ ਹੋਰ ਕਿਹੜਾ
ਇੱਕ ਤਾਂ ਇਹਦਾ ਜੀ ਨਾਂ ਬੜੇ ਰੱਖਦਾ ਲੋਕਾਂ ਦੇ, ਮੈਨੂੰ ਤਾਂ ਅੱਧਿਆਂ ਦਾ ਉਂਝ ਨਹੀਂ ਪਤਾ ਲੱਗਦਾ ਵੀ ਕਿਹਨੂੰ ਕੀ ਕਹੀ ਜਾਂਦਾ।
ਰੰਗ?
ਤੇਰਾ ਕਿਸੇ ਨੇ ਰੱਖਿਆ ਨਾ ਹੈਲੀਕਾਪਟਰ, ਫੇਰ ਲੱਗੂ ਤੈਨੂੰ ਪਤਾ।
ਹਾਂ, ਪੀਤੇ ਰੰਗੜ
ਇਹ ਘਰ ਆ ਜੀ ਸਾਡਾ, ਮਕਾਨ ਹੈ। ਅਸੀਂ ਪਿੰਡੋਂ ਬਾਹਰ ਆ, ਥੋੜ੍ਹੇ ਜਿਹੇ ਬਾਹਰ ਬਾਹਰ ਮਕਾਨ ਆਪਣਾ।
ਚਾ ਚਾਰਾਂ ਪਿੰਡਾਂ ਦੇ ਸਾਹਮਣੇ 'ਚ ਬੈਠੇ ਆ ਜੀ। ਆਵੇ ਇੱਧਰ ਵੀ ਪਿੰਡ ਆ, ਇੱਧਰ ਵੀ, ਇੱਧਰ ਵੀ
ਇੱਥੋਂ ਪਿੰਡ ਤਿੰਨ ਚਾਰ ਲੱਗਦੇ ਆ, ਸਾਨੂੰ ਇੱਕੋ ਜਿਹਾ ਹੀ ਪੈਂਦਾ, ਜਿਵੇਂ ਅੱਧਾ ਅੱਧਾ ਕਿਲੋਮੀਟਰ 'ਤੇ ਆ। ਅਤੇ ਬਾਹਰ ਬਾਹਰ ਘਰ, ਪਾਣੀ ਪੂਣੀ ਦਾ ਫੁੱਲ ਪ੍ਰਬੰਧ ਆ, ਮੋਟਰ ਆ ਚੌਵੀ ਘੰਟੇ ਵਾਲੀ ਲਾਈਟ ਆ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ।
ਚੁਬੱਚਾ ਆਵੇ ਫੁੱਲ।
ਬਾਹਰ ਮਸ਼ੀਨਾਂ ਵਾਲੇ ਜਦੋਂ ਵੀ ਆਉਂਦੇ ਆ ਅਤੇ ਆਪਦੇ ਪੱਕੇ ਟਿਕਾਣਿਆਂ 'ਤੇ ਆਇਆ ਕਰੋ, ਕਿਉਂਕਿ ਪੱਕੇ ਟਿਕਾਣੇ ਦਾ ਬਹੁਤ ਫਰਕ ਹੁੰਦਾ, ਲੋਕਾਂ ਨਾਲ ਜਾਣ ਪਛਾਣ ਹੁੰਦੀ ਹੈ, ਦਿਲ ਲੱਗਾ ਰਹਿੰਦਾ।
ਹਾਂਜੀ, ਵੱਡੀ ਮਸੱਸਿਆ ਸਮੱਸਿਆ ਤਾਂ ਫੋਨ ਚਾਰਜ ਕਰਨ ਨੂੰ ਹੀ ਆਉਂਦੀ ਹੈ ਜੀ, ਉਹ ਆਪਾਂ ਨੂੰ ਸ ਸਹੂਲਤ ਇੱਥੇ ਪੂਰੀ ਆ। ਆਹ ਬਲਬ ਜਗਦਾ ਚੌਵੀ ਘੰਟੇ, ਸਾਡੇ ਕੋਲੇ ਲਾਈਟ ਆ ਜੀ। ਕਿਰਪਾ ਮਹਾਰਾਜ ਦੀ ਚਾਰੇ ਪਾਸੇ ਸਾਡੇ 'ਤੇ।
ਅਤੇ ਹੋਰ ਸੁਣਾਓ ਕੋਈ ਗੱਲਬਾਤ? ਪੰਜਾਬ 'ਚ ਕਾਫੀ ਲੋਕ ਸਰਗਰਮ ਲੱਗਦੇ ਆ ਕੀ ਵੋਟਾਂ 'ਚ, ਅਤੇ ਕਈ ਥਾਈਂ ਤਾਂ ਸਰਬਸੰਮਤੀਆਂ ਹੋ ਗਈਆਂ, ਪਰ ਸਾਡੇ ਪਿੰਡ ਨਹੀਂ ਸਰਬਸੰਮਤੀ ਹੁੰਦੀ, ਕਿਉਂਕਿ ਅੱਜ ਤੱਕ ਨਾ ਹੋਈ ਆ, ਨਾ ਕੋਈ ਹੋਣ ਦੀ ਸੰਭਾਵਨਾ ਸਰਬਸੰਮਤੀ। ਕਿਉਂ ਵੀ ਰੂਪੇ?
ਹਾਂਜੀ ਹਾਂਜੀ ਹਾਂਜੀ, ਸਾਡੇ ਹੀ ਵੋਟਾਂ ਹੀ ਪੈਣਗੀਆਂ ਜੀ। ਤਿੰਨ ਕੁ ਸੋਨੇ ਆ ਪਿੰਡ 'ਚ ਖੜ੍ਹੇ ਆ। ਇੱਕ ਤਾਂ ਸਾਡਾ
ਪਰ ਰੂਪੇ ਦਾ ਜ਼ੋਰ ਇੱਥੇ ਬੈਠੇ ਦਾ ਬਹੁਤ ਲੱਗੀ ਜਾਂਦਾ ਸਰਪੰਚੀ 'ਤੇ, ਸਰਪੰਚੀ 'ਤੇ ਜ਼ੋਰ ਕਾਫੀ ਲੱਗੀ ਜਾਂਦਾ ਰੂਪੇ ਦਾ ਇੱਥੇ।
ਯਾਰ ਦੋਸਤ ਹੀ ਆ ਜੀ ਮੇਨ ਸਾਡਾ। ਹਾਂਜੀ ਹਾਂਜੀ ਹਾਂਜੀ, ਇੱਥੋਂ ਹੀ ਸਪੋਰਟ ਘੱਲ ਰਹੇ ਆ ਜੀ ਆਪਦੇ ਯਾਰਾਂ ਦੋਸਤ ਸੱਜਣ ਮਿੱਤਰਾਂ ਨੂੰ।
ਇੱਥੋਂ ਪੂਰੀ ਸਪੋਰਟ ਦੇ ਰਿਹਾ ਆ ਆਪਦੇ ਖਾਸ ਬੰਦਿਆਂ ਖਾਸ ਬੰਦਿਆਂ ਨੂੰ ਇਹ। ਅਤੇ ਚਲੋ ਠੀਕ ਆ, ਸਪੋਰਟ ਕਰਨੀ ਵੀ ਚਾਹੀਦੀ ਆ। ਉਧਰੋਂ ਰੂਪ ਆ ਜਿਹੜਾ, ਉਹਦਾ ਵੀ ਜ਼ੋਰ ਫੁੱਲ ਲੱਗਿਆ ਹੋਇਆ। ਉਹਦਾ ਪੈਸੇ ਲਵਾਉਣ 'ਚ ਆ ਵੀ ਇਹਦਾ ਕਰੋੜ ਲੱਗ ਜਾਊਗਾ, ਇਹਦਾ ਵੀਹ ਲੱਖ ਲੱਗ ਜੂ, ਇਹਦਾ ਤੀਹ ਲੱਖ ਲੱਗ ਜੂ। ਹੋਰ ਇਹਨਾਂ ਨੂੰ ਕਿਹੜੀਆਂ ਗੱਲਾਂ ਹੁੰਦੀਆਂ, ਤੁਹਾਨੂੰ ਪਤਾ ਹੀ ਹੈ। ਬਸ ਸੀਜ਼ਨ ਇਹਨਾਂ ਦਾ ਉੱਧਰਲਾ ਸਰਪੰਚੀ ਵਾਲਾ ਮਰਦਾ ਰਹਿੰਦਾ, ਜਿਹਦੇ ਇਹਨਾਂ ਨੇ ਸਰਪੰਚੀ ਦੇ ਪੈਸੇ ਪੂਸੇ ਲੈਣੇ ਸੀਗੇ,
ਸਹੀ ਗੱਲ ਆ, ਬਿਲਕੁਲ ਬਿਲਕੁਲ।
ਹੈ ਨਾ, ਉਹ ਸੀਜ਼ਨ ਇਹਨਾਂ ਦਾ ਮੈਨੂੰ ਖਰਾਬ ਹੁੰਦਾ ਦੀਂਹਦਾ। ਚਲੋ ਠੀਕ ਹੈ ਜੀ, ਅੱਜ ਦਾ ਵਲੋਗ ਆਪਾਂ ਸਵੇਰੇ ਸਵੇਰੇ ਭਿੰਡੀ 'ਤੇ ਤਿਆਰ ਕੀਤਾ ਤੁਹਾਡੇ ਨਾਲ ਗੱਲਾਂ ਬਾਤਾਂ। ਅਗਲੇ ਬਲੌਗ ਨਾਲ ਮਿਲਾਂਗੇ ਆਪਾਂ। ਆਪਣਾ ਚੈਨਲ Harjot vloge ਸੇਖੋਂ ਸੁਲਹਾਣੀ ਵਾਲੇ, ਅਤੇ ਇੰਸਟਾਗ੍ਰਾਮ 'ਤੇ ਆਪਣਾ ਪੇਜ ਆ Harjot vloge, ਫੇਸਬੁੱਕ 'ਤੇ ਆਪਣਾ ਪੇਜ ਆ ਕੰਬਾਈਨ ਲਵਰ। ਸ਼ੇਅਰ, ਕਮੈਂਟ ਅਤੇ ਲਾਈਕ ਕਰੋ ਅਤੇ ਸਬਸਕ੍ਰਾਈਬ ਕਰੋ। ਤੁਹਾਡਾ ਸਾਡੀਆਂ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਡਰਾਈਵਰ ਬਹੁਤ ਭੱਜਦੇ, ਬਹੁਤ ਖਬਰਾਂ ਰੋਜ਼ ਆਉਂਦੀਆਂ, ਲੇਬਰ ਵੱਲੋਂ ਬਹੁਤ ਮੰਦਾ ਹਾਲ ਆ। ਕਾਫੀ ਡਰਾਈਵਰ ਮਸ਼ੀਨਾਂ ਛੱਡ ਕੇ ਜਾ ਰਹੇ ਆ, ਪਤਾ ਨਹੀਂ ਪਹਿਲਾਂ ਪੈਸੇ ਲੈ ਲੈਂਦੇ ਆ, ਫਿਰ ਭੱਜ ਜਾਂਦੇ ਆ। ਬਹੁਤ ਮਾੜੀ ਗੱਲ ਆ, ਨਹੀਂ ਕਰਨਾ ਚਾਹੀਦਾ ਕਿਸੇ ਦਾ ਸੀਜ਼ਨ ਖਰਾਬ। ਚਲੋ ਠੀਕ ਆ ਜੀ, ਕੀ ਕਹਿ ਸਕਦੇ ਆਪਾਂ ਕਿਸੇ ਬਾਰੇ।